SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਕੀ ਇਹ ਸੁਪਨਾ ਸੀ? ਮੈਂ ਉਹਨੂੰ ਦੀਵਾਨਾ ਵਾਰ ਚਾਹਿਆ ਸੀ। ਕੋਈ ਕਿਸੇ ਨੂੰ ਕਿਉਂ ਚਾਹੁੰਦਾ ਹੈ? ਕਿਉਂ ਚਾਹੁੰਦਾ ਹੈ ਕੋਈ ਕਿਸੇ ਨੂੰ? ਕਿੰਨਾ ਅਜੀਬ ਹੁੰਦਾ ਹੈ ਸਿਰਫ਼ ਇੱਕ ਹੀ ਨੂੰ ਹੀ ਵੇਖਣਾ, ਪਲ-ਪਲ ਉਸੇ ਦੇ ਬਾਰੇ ਸੋਚਣਾ, ਦਿਲ ਵਿੱਚ ਬਸ ਇੱਕ ਹੀ ਖ਼ਵਾਹਿਸ਼, ਬੁੱਲ੍ਹਾਂ 'ਤੇ ਬਸ ਇੱਕ ਹੀ ਨਾਮ, ਇੱਕ ਹੀ ਨਾਮ ਜੋ ਚੜ੍ਹਿਆ ਆਉਂਦਾ ਹੈ ਝਰਨੇ ਦੇ ਪਾਣੀ ਵਰਗਾ ਆਤਮਾ ਦੀਆਂ ਗਹਿਰਾਈਆਂ ਤੋਂ ਬੁੱਲ੍ਹਾਂ ਤੱਕ। ਇੱਕ ਹੀ ਨਾਮ ਜੋ ਤੁਸੀਂ ਦੁਹਰਾਉਂਦੇ ਹੋ ਵਾਰ-ਵਾਰ, ਇੱਕ ਹੀ ਨਾਮ ਜੋ ਤੁਸੀਂ ਲਗਾਤਾਰ ਬੜਬੜਾਉਂਦੇ ਹੋ ਕਿਤੇ ਵੀ ਅਰਦਾਸ ਦੀ ਤਰ੍ਹਾਂ। ਆਪਣੀ ਕਹਾਣੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਕਿਉਂਕਿ ਪ੍ਰੇਮ ਦੀ ਬਸ ਇੱਕ ਹੀ ਹੁੰਦੀ ਹੈ ਕਹਾਣੀ, ਜੋ ਹਮੇਸ਼ਾ ਇੱਕ ਹੀ ਤਰ੍ਹਾਂ ਦੀ ਹੁੰਦੀ ਹੈ। ਮੈਂ ਉਹਨੂੰ ਮਿਲਿਆ, ਮੈਂ ਉਹਨੂੰ ਚਾਹਿਆ, ਬਸ। ਅਤੇ ਪੂਰਾ ਇੱਕ ਸਾਲ ਮੈਂ ਉਸਦੀ ਨਜ਼ਾਕਤ, ਉਸਦੀਆਂ ਪ੍ਰੇਮ ਛੋਹਾਂ, ਉਸਦੀਆਂ ਬਾਹਾਂ ਵਿੱਚ, ਉਸਦੀਆਂ ਪੁਸ਼ਾਕਾਂ ਵਿੱਚ, ਉਸਦੇ ਸ਼ਬਦਾਂ 'ਤੇ ਜਿੰਦਾ ਰਿਹਾ ਹਾਂ। ਉਸ ਤੋਂ ਮਿਲਣ ਵਾਲੀ ਹਰ ਚੀਜ਼ ਵਿੱਚ ਇੰਨੀ ਚੰਗੀ ਤਰ੍ਹਾਂ ਢੱਕਿਆ, ਲਿਪਟਿਆ, ਬੰਨ੍ਹਿਆ ਹੋਇਆ ਕਿ ਮੈਨੂੰ ਦਿਨ ਰਾਤ ਦੀ ਪਰਵਾਹ ਹੀ ਨਹੀਂ ਕਿ ਮੈਂ ਜਿੰਦਾ ਹਾਂ ਜਾਂ ਮਰ ਗਿਆ ਹਾਂ। ਅਤੇ ਫਿਰ ਉਹ ਮਰ ਗਈ। ਕਿਵੇਂ? ਮੈਂ ਨਹੀਂ ਜਾਣਦਾ। ਹੁਣ ਮੈਨੂੰ ਕੁਝ ਵੀ ਯਾਦ ਨਹੀਂ ਹੈ। ਲੇਕਿਨ ਇੱਕ ਸ਼ਾਮ ਨੂੰ ਭਿੱਜ ਕੇ ਪਰਤੀ ਸੀ। ਮੀਂਹ ਤੇਜ਼ ਸੀ। ਅਗਲੇ ਦਿਨ ਉਹਨੂੰ ਖੰਘ ਹੋਈ। ਲਗਭਗ ਇੱਕ ਹਫ਼ਤਾ ਉਹ ਖੰਘਦੀ ਰਹੀ ਤੇ ਉਹਨੇ ਬਿਸਤਰਾ ਫੜ ਲਿਆ। ਫਿਰ ਕੀ ਹੋਇਆ, ਮੈਨੂੰ ਕੁਝ ਯਾਦ ਨਹੀਂ। ਡਾਕਟਰ ਆਏ, ਦਵਾਈਆਂ ਲਿਖੀਆਂ ਤੇ ਚਲੇ ਗਏ। ਦਵਾਈਆਂ ਲਿਖਦਿਆਂ ਲਿਆਂਦੀਆਂ ਗਈਆਂ, ਕੁਝ ਔਰਤਾਂ ਦੁਆਰਾ ਉਸ ਨੂੰ ਪਿਲਾਈਆਂ ਗਈਆਂ। ਉਸਦੇ ਹੱਥ ਗਰਮ ਸਨ, ਉਸਦਾ ਮੱਥਾ ਤਪਿਆ ਹੋਇਆ ਸੀ, ਅੱਖਾਂ ਚਮਕੀਲੀਆਂ ਤੇ ਉਦਾਸ ਸਨ। ਮੈਂ ਉਸ ਨਾਲ ਗੱਲ ਕੀਤੀ, ਉਸਨੇ ਜਵਾਬ ਦਿੱਤਾ, ਲੇਕਿਨ ਮੈਂ ਭੁੱਲ ਗਿਆ ਹਾਂ ਕਿ ਉਸਨੇ ਕੀ ਕਿਹਾ ਸੀ। ਮੈਨੂੰ ਤਾਂ ਬਸ ਉਸਦਾ ਉਹ ਹਲਕਾ ਜਿਹਾ, ਕਮਜ਼ੋਰ ਜਿਹਾ, ਠੰਡਾ ਸਾਹ ਲੈਣਾ ਯਾਦ ਸੀ। ਬਸ ਉਹਨੇ ਕਿਹਾ, "ਆਹ!" ਅਤੇ ਸਭ ਮੈਂ ਸਭ ਸਮਝ ਗਿਆ। ਇਸ ਦੇ ਇਲਾਵਾ ਮੈਂ ਕੁਝ ਨਹੀਂ ਜਾਣਦਾ, ਕੁਝ ਵੀ ਨਹੀਂ। ਮੈਂ ਇੱਕ ਪਾਦਰੀ ਨੂੰ ਮਿਲਿਆ। ਉਸਨੇ ਕਿਹਾ, ਤੁਹਾਡੀ ਪ੍ਰੇਮਿਕਾ। ਮੈਨੂੰ ਲੱਗਾ ਪਾਦਰੀ ਉਸਦੀ ਬੇਇੱਜ਼ਤੀ ਕਰ ਰਿਹਾ ਹੈ। ਉਹ ਮਰ ਚੁੱਕੀ ਸੀ ਅਤੇ ਉਸਦੇ ਬਾਰੇ ਅਜਿਹਾ ਕਹਿਣ ਦਾ ਅਧਿਕਾਰ ਕਿਸੇ ਨੂੰ ਨਹੀਂ ਰਹਿ ਗਿਆ ਸੀ। ਮੈਂ ਉਸ ਪਾਦਰੀ ਨੂੰ ਕੱਢ ਦਿੱਤਾ ਤੇ ਫਿਰ ਇੱਕ ਹੋਰ ਆਇਆ ਦਿਆਲੂ ਤੇ ਕੋਮਲ ਹਿਰਦੇ ਵਾਲਾ ਸੀ। ਜਦੋਂ ਉਸ ਪਾਦਰੀ ਨੇ ਮੇਰੇ ਨਾਲ ਉਹਦੇ ਬਾਰੇ ਗੱਲ ਕੀਤੀ ਤਾਂ ਮੈਂ ਅੱਥਰੂ ਵਹਾਏ। ਲੋਕਾਂ ਨੇ ਉਸ ਨੂੰ ਦਫ਼ਨਾਉਣ ਦੇ ਬਾਰੇ ਵਿੱਚ ਮੈਨੂੰ ਪੁੱਛਿਆ। ਉਹਨਾਂ ਨੇ ਕੀ ਕਿਹਾ, ਮੈਨੂੰ ਕੁਝ ਯਾਦ ਨਹੀਂ। ਮੈਨੂੰ ਤਾਂ ਬੱਸ ਉਹ ਤਾਬੂਤ ਯਾਦ ਹੈ, ਹਥੌੜੇ ਦਾ ਉਹ ਨਾਦ ਯਾਦ ਹੈ, ਜਦੋਂ ਉਹਨਾਂ ਨੇ ਉਸ ਨੂੰ ਤਾਬੂਤ ਵਿੱਚ ਬੰਦ ਕਰਕੇ ਤਾਬੂਤ 'ਤੇ ਕਿੱਲ ਠੋਕੇ ਸਨ। ਹਾਇਓ ਰੱਬਾ, ਉਹਨੂੰ ਦਫ਼ਨ ਕਰ ਦਿੱਤਾ ਗਿਆ ਸੀ। ਦਫ਼ਨਾ ਦਿੱਤਾ ਗਿਆ ਉਸਨੂੰ, ਉਸ ਖੱਡੇ ਵਿੱਚ। ਕੁਝ ਲੋਕ ਆਏ, ਕੁਝ ਮਿੱਤਰ ਔਰਤਾਂ। ਮੈਂ ਉਹਨਾਂ ਤੋਂ ਬਚਣ ਲਈ ਭੱਜਿਆ, ਭੱਜਿਆ ਤੇ ਗਲੀਆਂ ਵਿੱਚ ਪੈਦਲ ਚੱਲਿਆ, ਘਰ ਗਿਆ ਤੇ ਅਗਲੇ ਦਿਨ ਸਫ਼ਰ 'ਤੇ ਨਿਕਲ ਗਿਆ। ਅਜੇ ਕੱਲ੍ਹ ਹੀ ਮੈਂ ਪੈਰਿਸ ਪਰਤਿਆ ਹਾਂ ਅਤੇ ਜਦੋਂ ਮੈਂ ਆਪਣਾ ਕਮਰਾ, ਸਾਡਾ ਕਮਰਾ, ਸਾਡਾ ਬਿਸਤਰਾ, ਸਾਡਾ ਫਰਨੀਚਰ ਅਤੇ ਮੌਤ ਦੇ ਬਾਅਦ ਜੋ ਕੁਝ ਵੀ ਬਾਕੀ ਰਹਿ ਜਾਂਦਾ ਹੈ, ਫਿਰ ਵੇਖਿਆ ਤਾਂ ਦੁੱਖ ਦੇ ਇੱਕ ਜ਼ੋਰਦਾਰ ਝਟਕੇ ਨੇ ਮੈਨੂੰ ਇਵੇਂ ਜਕੜ ਲਿਆ ਕਿ ਮੈਂ ਖਿੜਕੀ ਦੇ ਰਸਤੇ ਖ਼ੁਦ ਨੂੰ ਗਲੀ ਵਿੱਚ ਸੁੱਟ ਦੇਣਾ ਚਾਹਿਆ। ਮੈਂ ਇਹਨਾਂ ਚੀਜ਼ਾਂ ਵਿੱਚ ਉਹਨੂੰ ਆਪਣੇ ਅੰਦਰ ਰੱਖਣ ਅਤੇ ਸ਼ਰਨ ਦੇਣ ਵਾਲੀਆਂ ਦੀਵਾਰਾਂ ਵਿੱਚ, ਜਿਨ੍ਹਾਂ ਦੀਆਂ ਅਤਿਅੰਤ ਸੂਖਮ ਦਰਾਰਾਂ ਵਿੱਚ ਉਹਦੀ ਤਵਚਾ ਅਤੇ ਸਾਹਾਂ ਦੇ ਅਣਗਿਣਤ ਪਰਮਾਣੂ ਮੌਜੂਦ ਸਨ, ਹੋਰ ਜ਼ਿਆਦਾ ਨਹੀਂ ਰੁਕ ਸਕਿਆ। ਇਸ ਸਭ ਤੋਂ ਬਚਣ ਲਈ ਮੈਂ ਆਪਣਾ ਹੈਟ ਚੁੱਕਿਆ ਅਤੇ ਜਾਂਦੇ-ਜਾਂਦੇ ਹਾਲ ਵਿੱਚ ਲੱਗੇ ਉਸ ਆਦਮਕੱਦ ਸ਼ੀਸ਼ੇ ਦੇ ਕਰੀਬ ਤੋਂ ਗੁਜ਼ਰਿਆ, ਜੋ ਉਸਨੇ ਉੱਥੇ ਇਸ ਲਈ ਲਵਾਇਆ ਸੀ ਕਿ ਉਹ ਬਾਹਰ ਜਾਣ ਤੋਂ ਪਹਿਲਾਂ ਉਸ ਵਿੱਚ ਆਪਣਾ ਸਿਰ ਤੋਂ ਪੈਰਾਂ ਤੱਕ ਨਿਹਾਰ ਸਕੇ, ਵੇਖ ਸਕੇ ਕਿ ਉਸਦੇ ਸ਼ਿੰਗਾਰ ਚੰਗੇ ਲੱਗ ਰਹੇ ਹਨ ਜਾਂ ਨਹੀਂ। ਮੈਂ ਠਿਰਕ ਕੇ ਰੁਕ ਗਿਆ। ਉਸ ਦਰਪਣ ਦੇ ਸਾਹਮਣੇ, ਜਿਸ ਵਿੱਚ ਉਹ ਪਤਾ ਨਹੀਂ ਕਿੰਨੀ ਵਾਰ ਪ੍ਰਤੀਬਿੰਬਤ ਹੋਈ ਸੀ, ਕਿੰਨੀ ਵਾਰ, ਕਿੰਨੀ ਵਾਰ, ਕਿ ਸ਼ਾਇਦ ਮੈਂ ਉਸ ਦਰਪਣ ਦੇ ਉਸਦੇ ਪ੍ਰਤੀਬਿੰਬ ਨੂੰ ਹੀ ਸੁਰੱਖਿਅਤ ਕਰ ਲਿਆ ਹੋਵੇ। ਮੈਂ ਉੱਥੇ ਖੜ੍ਹਾ ਸੀ, ਕੰਬਦਾ ਹੋਇਆ, ਅੱਖਾਂ ਗੱਡੀ ਉਸ ਦਰਪਣ 'ਤੇ, ਉਸ ਸਪਾਟ, ਡੂੰਘੇ ਖਾਲੀ ਦਰਪਣ 'ਤੇ, ਜੋ ਉਸਨੂੰ ਸਰੂਪਾ ਖ਼ੁਦ ਵਿੱਚ ਕੈਦ ਕਰ ਲੈਂਦਾ ਸੀ, ਉਸ 'ਤੇ ਮੇਰੇ ਵਾਂਗ ਤੇ ਮੇਰੀਆਂ ਦੀਵਾਨੀਆਂ ਨਿਗਾਹਾਂ ਵਾਂਗ ਕਾਬਜ਼ ਹੋ ਜਾਂਦਾ ਸੀ। ਮੈਨੂੰ ਲੱਗਿਆ, ਮੈਂ ਉਸ ਦਰਪਣ ਨੂੰ ਲੋਚਣ ਲੱਗਾ ਹਾਂ। ਮੈਂ ਦਰਪਣ ਨੂੰ ਛੂਹਿਆ, ਉਹ ਠੰਡਾ ਸੀ। ਆਹ! ਯਾਦਾਂ, ਦੁਖੀ ਦਰਪਣ, ਜਲਦਾ ਹੋਇਆ ਦਰਪਣ, ਭਿਆਨਕ ਦਰਪਣ, ਪੁਰਸ਼ਾਂ ਨੂੰ ਤੜਫਾਉਂਦਾ ਹੋਇਆ ਦਰਪਣ। ਭਾਗਸ਼ਾਲੀ ਹੁੰਦੇ ਹਨ ਉਹ ਜਿਨ੍ਹਾਂ ਦਾ ਹਿਰਦਾ ਆਪਣੇ ਅੰਦਰ ਸਮਾਈਆਂ ਵਸਤੂਆਂ ਨੂੰ ਭੁਲਾ ਦਿੰਦਾ ਹੈ, ਭੁੱਲ ਜਾਂਦਾ ਹੈ ਗੁਜ਼ਰੇ ਹੋਏ ਪਲਾਂ ਨੂੰ। ਕਿੰਨਾ ਦੁਖੀ ਹਾਂ ਮੈਂ।
ਮੈਂ ਬਾਹਰ ਚਲਾ ਗਿਆ, ਬੇਖ਼ਬਰ, ਨਾ ਚਾਹੁੰਦੇ ਹੋਏ ਵੀ ਕਬਰਸਤਾਨ ਵੱਲ। ਮੈਨੂੰ ਉਸਦੀ ਸਦਾ ਸਾਦਾ ਜਿਹੀ ਕਬਰ ਮਿਲ ਗਈ, ਜਿਸ 'ਤੇ ਸਫ਼ੇਦ ਸੰਗਮਰਮਰ ਦਾ ਕਰਾਸ ਬਣਿਆ ਹੋਇਆ ਸੀ, ਜਿਸ ਪਰ ਇਹ ਕੁਝ ਸ਼ਬਦ ਖੁਦੇ ਹੋਏ ਸਨ: ਉਸਨੇ ਕਿਸੇ ਨੂੰ ਚਾਹਿਆ, ਕਿਸੇ ਨੇ ਉਸਨੂੰ ਚਾਹਿਆ ਅਤੇ ਸਵਰਗ ਸਿਧਾਰ ਗਈ। ਉਹ ਉੱਥੇ ਹੈ, ਕਬਰ ਵਿੱਚ, ਸੜੀ ਹੋਈ। ਕਿੰਨਾ ਭਿਆਨਕ ਹੈ ਇਹ ਸਭ! ਮੈਂ ਬੁਸਕਦਾ ਰਿਹਾ। ਮੇਰਾ ਮੱਥਾ ਜ਼ਮੀਨ ਪਰ ਟਿਕਾ ਰਿਹਾ ਟਿਕਾ ਕੇ ਉਹ ਦੇਰ, ਬਹੁਤ ਦੇਰ ਉੱਥੇ ਹੀ ਰਿਹਾ। ਮੈਂ ਵੇਖਿਆ, ਹਨੇਰਾ ਹੋ ਰਿਹਾ ਸੀ ਅਤੇ ਇੱਕ ਅਜੀਬ ਜਿਹੀ ਪਾਗਲ ਖ਼ਵਾਹਿਸ਼, ਇੱਕ ਹਤਾਸ਼ ਪ੍ਰੇਮੀ ਦੀ ਚਾਹਤ ਨੇ ਮੈਨੂੰ ਜਕੜ ਲਿਆ। ਮੈਂ ਸਾਰੀ ਰਾਤ ਉਸਦੀ ਕਬਰ 'ਤੇ ਰੋ ਕੇ ਬਿਤਾ ਦੇਣਾ ਚਾਹੁੰਦਾ ਸੀ, ਲੇਕਿਨ ਉੱਥੇ ਵੇਖੇ ਜਾਣ 'ਤੇ ਮੈਨੂੰ ਉੱਥੋਂ ਉਧੇੜ ਦਿੱਤਾ ਗਿਆ ਜਾਂਦਾ। ਤਾਂ ਫਿਰ ਮੈਂ ਕੀ ਕਰਦਾ? ਮੈਂ ਉੱਠਿਆ ਅਤੇ ਮੁਰਦਿਆਂ ਦੇ ਸ਼ਹਿਰ ਵਿੱਚ ਘੁੰਮਣ ਲੱਗਾ। ਮੈਂ ਚੱਲਦਾ ਰਿਹਾ, ਚੱਲਦਾ ਰਿਹਾ। ਕਿੰਨਾ ਛੋਟਾ ਹੁੰਦਾ ਹੈ ਇਹ ਸ਼ਹਿਰ, ਉਸ ਸ਼ਹਿਰ ਜਿਸ ਵਿੱਚ ਅਸੀਂ ਜ਼ਿੰਦਾ ਲੋਕ ਰਹਿੰਦੇ ਹਾਂ ਦੀ ਤੁਲਨਾ ਵਿੱਚ। ਫਿਰ ਵੀ ਮੁਰਦੇ ਜ਼ਿੰਦਾ ਲੋਕਾਂ ਤੋਂ ਕਿੰਨੇ ਜ਼ਿਆਦਾ ਹੁੰਦੇ ਹਨ। ਅਸੀਂ ਉੱਚੇ ਘਰ ਚਾਹੁੰਦੇ ਹਾਂ, ਚੌੜੀਆਂ ਗਲੀਆਂ ਤੇ ਚੌੜੀਆਂ ਚਾਰ ਪੀੜ੍ਹੀਆਂ ਲਈ ਜ਼ਮੀਨਾਂ, ਜੋ ਇੱਕੋ ਹੀ ਸਮੇਂ ਦਿਨ ਦੀ ਰੌਸ਼ਨੀ ਵੇਖਦੀਆਂ ਹਨ, ਝਰਨੇ ਤੋਂ ਪਾਣੀ, ਅੰਗੂਰਾਂ ਦੀਆਂ ਬੇਲਾਂ ਤੋਂ ਸ਼ਰਾਬ ਪੀਂਦੀਆਂ ਹਨ ਤੇ ਪੱਧਰ ਜ਼ਮੀਨਾਂ ਤੋਂ ਢਿੱਡ ਭਰਦੀਆਂ ਹਨ। ਅਤੇ ਲਾਸ਼ਾਂ ਦੀ ਕੁੱਲ ਪੀੜ੍ਹੀਆਂ ਦੇ ਲਈ ਮਨੁੱਖਤਾ ਦੀਆਂ ਸਾਡੇ ਤੱਕ ਉਤਰਨ ਵਾਲੀਆਂ ਸੀੜ੍ਹੀਆਂ ਲਈ ਕੁਝ ਵੀ ਨਹੀਂ ਹੈ। ਜ਼ਮੀਨ ਉਹਨਾਂ ਨੂੰ ਵਾਪਸ ਲੈ ਲੈਂਦੀ ਹੈ, ਗੁੰਮਨਾਮੀ ਉਹਨਾਂ ਨੂੰ ਖਪਾ ਜਾਂਦੀ ਹੈ। ਅਲਵਿਦਾ। ਕਬਰਸਤਾਨ ਦੇ ਇੱਕ ਸਿਰੇ 'ਤੇ ਅਚਾਨਕ ਮੈਂ ਵੇਖਿਆ, ਮੈਂ ਉਸਦੇ ਸਭ ਤੋਂ ਪੁਰਾਣੇ ਹਿੱਸੇ ਵਿੱਚ ਹਾਂ, ਜਿੱਥੇ ਬਹੁਤ ਪਹਿਲਾਂ ਮਰ ਚੁੱਕੇ ਲੋਕ ਧੂੜ ਵਿੱਚ ਮਿਲ ਗਏ ਹਨ, ਜਿੱਥੇ ਕਰਾਸ ਵੀ ਸੜ-ਗਲ ਚੁੱਕੇ ਹਨ, ਜਿੱਥੇ ਸ਼ਾਇਦ ਕੱਲ੍ਹ ਨਵੇਂ ਆਉਣ ਵਾਲੇ ਲੋਕਾਂ ਨੂੰ ਦਫ਼ਨਾਇਆ ਜਾਵੇਗਾ। ਕਬਰਿਸਤਾਨ ਦਾ ਇਹ ਭਾਗ ਮਨੁੱਖੀ ਮਾਸ ਦੀ ਸੜਾਂਦ 'ਤੇ ਪਲੇ ਹੋਏ ਅਵਾਰਾ ਗੁਲਾਬਾਂ, ਮਜ਼ਬੂਤ ਤੇ ਸੰਘਣੇ ਸ਼ਰੂ ਦੇ ਰੁੱਖਾਂ ਨਾਲ ਭਰਪੂਰ ਇੱਕ ਉਦਾਸ ਸੁੰਦਰ ਬਾਗ਼ ਹੈ। ਮੈਂ ਇਕੱਲਾ ਸੀ, ਬਿਲਕੁਲ ਇਕੱਲਾ। ਮੈਂ ਇੱਕ ਹਰੇ ਦਰੱਖਤ ਦੇ ਪਿੱਛੇ ਦੁਬਕ ਕੇ, ਹਨੇਰੀ ਉਦਾਸ ਝਾੜੀ ਵਿੱਚ ਲੁਕ ਕੇ ਮੈਂ ਉਡੀਕ ਕਰਦਾ ਰਿਹਾ, ਤਣੇ ਨਾਲ ਚਿਪਕਿਆ ਹੋਇਆ, ਜਿਵੇਂ ਤੂਫ਼ਾਨ-ਗ੍ਰਸਤ ਜਹਾਜ਼ ਦਾ ਸਵਾਰ ਤਖ਼ਤੇ ਨਾਲ ਚਿਪਕ ਕੇ ਉਡੀਕ ਕਰਦਾ ਹੈ। ਹਨੇਰਾ ਗਹਿਰਾਉਂਦੇ ਹੀ ਮੈਂ ਆਪਣੀ ਓਟ ਤੋਂ ਬਾਹਰ ਆ ਕੇ ਮੁਰਦਿਆਂ ਨਾਲ ਅੱਟੀ ਜ਼ਮੀਨ 'ਤੇ ਹੌਲੀ-ਹੌਲੀ, ਸਹਿਜੇ-ਸਹਿਜੇ, ਬਿਨਾਂ ਕੋਈ ਆਹਟ ਕੀਤੇ ਉਸਦੀ ਕਬਰ ਦੀ ਤਲਾਸ਼ ਵਿੱਚ ਚੱਲ ਪਿਆ।
ਮੈਂ ਕਾਫ਼ੀ ਦੇਰ ਇੱਧਰ-ਉੱਧਰ ਭਟਕਿਆ, ਲੇਕਿਨ ਫਿਰ ਵੀ ਉਸ ਨੂੰ ਢੂੰਡ ਨਾ ਸਕਿਆ। ਮੈਂ ਬਾਹਾਂ ਪਸਾਰੀ, ਆਪਣੇ ਹੱਥ, ਪੈਰ, ਗੋਡੇ, ਆਪਣਾ ਸੀਨਾ, ਇੱਥੇ ਤੱਕ ਕਿ ਆਪਣਾ ਸਿਰ ਵੀ ਕਬਰਾਂ ਨਾਲ ਟਕਰਾਉਂਦੇ ਹੋਏ ਚੱਲਦਾ ਰਿਹਾ, ਲੇਕਿਨ ਉਸ ਨੂੰ ਢੂੰਡ ਨਾ ਸਕਿਆ। ਅੰਨ੍ਹੇ ਦੀ ਤਰ੍ਹਾਂ ਰਸਤਾ ਟਟੋਲਦਾ ਮੈਂ ਹਨੇਰੇ ਵਿੱਚ ਪੱਥਰਾਂ ਨੂੰ, ਲੋਹੇ ਦੇ ਜੰਗਲਿਆਂ ਨੂੰ, ਧਾਤਾਂ ਦੀਆਂ ਮਾਲਾਵਾਂ, ਮੁਰਝਾਏ ਹੋਏ ਫੁੱਲਾਂ ਦੇ ਰਾਹਾਂ ਨੂੰ ਮਹਿਸੂਸ ਕਰ ਪਾ ਰਿਹਾ ਸੀ। ਉਂਗਲੀਆਂ ਨੂੰ ਅੱਖਰਾਂ 'ਤੇ ਫੇਰ ਕੇ ਮੈਂ ਨਾਮ ਪੜ੍ਹੇ। ਕੀ ਰਾਤ ਸੀ, ਕੇਹੀ ਰਾਤ ਸੀ, ਚੰਨ ਕਿਤੇ ਸੀ ਹੀ ਨਹੀਂ। ਕੈਸੀ ਰਾਤ ਸੀ! ਮੈਂ ਬਹੁਤ ਡਰ ਗਿਆ ਸੀ। ਕਬਰਾਂ ਦੀਆਂ ਦੋ ਕਤਾਰਾਂ ਵਿਚਲੇ ਤੰਗ ਰਸਤਿਆਂ ਵਿੱਚ ਮੈਂ ਬਹੁਤ ਜ਼ਿਆਦਾ ਡਰ ਗਿਆ ਸੀ। ਮੇਰੇ ਸੱਜੇ-ਖੱਬੇ, ਅੱਗੇ-ਪਿੱਛੇ, ਆਸ-ਪਾਸ ਹਰ ਜਗ੍ਹਾ ਕਬਰਾਂ ਹੀ ਕਬਰਾਂ ਸਨ। ਮੈਂ ਇੱਕ ਕਬਰ 'ਤੇ ਬੈਠ ਗਿਆ। ਚੱਲਣ ਦੀ ਤਾਕਤ ਮੇਰੇ ਵਿੱਚ ਨਹੀਂ ਬਚੀ ਸੀ। ਮੇਰੇ ਗੋਡੇ ਬਹੁਤ ਖੀਣ ਹੋ ਚੁੱਕੇ ਸਨ। ਮੈਂ ਆਪਣੀਆਂ ਧੜਕਣਾਂ ਸੁਣ ਪਾ ਰਿਹਾ ਸਾਂ। ਮੈਂ ਕੁਝ ਹੋਰ ਵੀ ਸੁਣਿਆ ਕਿ ਇੱਕ ਅਜੀਬ ਜਿਹਾ ਰੌਲਾ ਹੈ ਇਹ। ਕੀ ਇਹ ਰੌਲਾ ਮੇਰੇ ਦਿਮਾਗ਼ ਵਿੱਚ ਮੱਚਿਆ ਸੀ, ਅਭੇਦ ਰਾਤ ਵਿੱਚ ਮੱਚਿਆ ਸੀ ਜਾਂ ਫਿਰ ਮੇਰੇ ਪੈਰਾਂ ਥੱਲਾਂ ਦੀਆਂ ਲਾਸ਼ਾਂ ਬੀਜੇ ਖੇਤ ਦੇ ਅੰਦਰ ਮੱਚਿਆ ਸੀ? ਮੈਂ ਆਪਣੇ ਚਾਰੇ ਤਰਫ਼ ਦੇਖਿਆ। ਮੈਨੂੰ ਯਾਦ ਨਹੀਂ ਮੈਂ ਉੱਥੇ ਕਦੋਂ ਤੱਕ ਕਦੋਂ ਤੱਕ ਰੁਕਿਆ ਉੱਥੇ। ਮੈਨੂੰ ਲਕਵਾ ਮਾਰ ਗਿਆ ਸੀ। ਡਰ ਨੇ ਮੈਨੂੰ ਬਰਫ਼ ਬਣਾ ਦਿੱਤਾ ਸੀ। ਮੈਂ ਚੀਕਣ ਵਾਲਾ ਸੀ। ਮੈਂ ਮਰਨ ਹੀ ਵਾਲਾ ਸੀ। ਅਚਾਨਕ ਸੰਗਮਰਮਰ ਦੀ ਉਹ ਪੱਟੀ ਜਿਸ 'ਤੇ ਮੈਂ ਬੈਠਾ ਸੀ, ਮੈਨੂੰ ਲੱਗਿਆ ਹਿੱਲ ਰਹੀ ਹੈ। ਹਾਂ, ਇਹ ਹਿੱਲ ਰਹੀ ਸੀ, ਜਿਵੇਂ ਇਸ ਨੂੰ ਕੋਈ ਉਠਾ ਰਿਹਾ ਹੋਵੇ। ਇੱਕ ਹੀ ਛਲਾਂਗ ਦੇ ਨਾਲ ਮੈਂ ਪਾਸ ਵਾਲੀ ਕਬਰ 'ਤੇ ਕੁੱਦ ਗਿਆ ਤੇ ਮੈਂ ਵੇਖਿਆ, ਹਾਂ, ਮੈਂ ਸਾਫ਼ ਵੇਖਿਆ, ਉੱਤੇ ਉੱਠਦੇ ਹੋਏ ਉਸ ਸੰਗਮਰਮਰ ਦੇ ਟੁਕੜੇ ਨੂੰ ਜਿਸ ਨੂੰ ਮੈਂ ਹੁਣੇ-ਹੁਣੇ ਛੱਡਿਆ ਸੀ। ਫਿਰ ਮੁਰਦਾ, ਇੱਕ ਨੰਗਾ ਪਿੰਜਰ, ਆਪਣੀ ਦੂਹਰੀ ਕਮਰ ਨਾਲ ਪੱਥਰ ਨੂੰ ਧੱਕਦੇ ਹੋਏ ਬਾਹਰ ਨਿਕਲਿਆ। ਘਣੇ ਹਨੇਰੇ ਦੇ ਬਾਵਜੂਦ ਮੈਂ ਕਰਾਸ ਪਰ ਲਿਖਿਆ ਹੋਇਆ ਨਾਮ ਪੜ੍ਹ ਪਾ ਰਿਹਾ ਸੀ। ਇੱਥੇ ਪਏ ਹਨ ਜੈਕਵੀਜ਼ ਓਲੀਵਾ, ਜੋ ਇਕਵੰਜਾ ਸਾਲ ਦੀ ਉਮਰ ਵਿੱਚ ਭਗਵਾਨ ਨੂੰ ਪਿਆਰੇ ਹੋਏ। ਉਹ ਆਪਣੇ ਪਰਿਵਾਰ ਨਾਲ ਪ੍ਰੇਮ ਕਰਦੇ ਸਨ, ਦਿਆਲੂ ਸਨ, ਸਨਮਾਨਿਤ ਸਨ ਤੇ ਪ੍ਰਭੂ ਕਿਰਪਾ ਨਾਲ ਸਵਰਗ ਸਿਧਾਰੇ। ਉਸ ਮੁਰਦੇ ਨੇ ਵੀ ਆਪਣੀ ਕਬਰ 'ਤੇ ਲਿਖੇ ਹੋਏ ਨੂੰ ਪੜ੍ਹਿਆ। ਫਿਰ ਉਸ ਨੇ ਰਸਤੇ ਤੋਂ ਇੱਕ ਤਿੱਖਾ ਪੱਥਰ ਚੁੱਕਿਆ ਤੇ ਵੱਡੀ ਸਾਵਧਾਨੀ ਨਾਲ ਅੱਖਰਾਂ ਨੂੰ ਖੁਰਚਣ ਲੱਗਾ। ਉਸ ਨੇ ਹੌਲੀ-ਹੌਲੀ ਉਹਨਾਂ ਨੂੰ ਮਿਟਾ ਦਿੱਤਾ ਤੇ ਆਪਣੀਆਂ ਅੱਖਾਂ ਦੇ ਝਰੋਖਿਆਂ ਵਿੱਚੋਂ ਉਹਨਾਂ ਸਭ ਥਾਵਾਂ ਨੂੰ ਵੇਖਿਆ ਜਿੱਥੇ ਉਹ ਅੱਖਰ ਉੱਕਰੇ ਸਨ। ਜਿਸ ਨੇ ਹੱਡੀ ਦੀ ਨੋਕ ਨਾਲ, ਜੋ ਕਦੇ ਉਸ ਦੀ ਵੱਡੀ ਉਂਗਲੀ ਉਂਗਲ ਹੁੰਦੀ ਹੋਵੇਗੀ, ਬਲਦੇ ਹੋਏ ਅੱਖਰਾਂ ਵਿੱਚ, ਜਿਵੇਂ ਕਿ ਮੁੰਡੇ ਦੀਵਾਰਾਂ 'ਤੇ ਮਾਚਿਸ ਦੀ ਨੋਕ ਨਾਲ ਪੰਕਤੀਆਂ ਉਕੇਰ ਦਿੰਦੇ ਹਨ, ਲਿਖਿਆ।
ਇੱਥੇ ਪਿਆ ਹੈ ਜੇਕਿਵਜ਼ ਉਲਵਾ, ਜੋ ਇਕਵੰਜਾ ਸਾਲ ਦੀ ਉਮਰ ਵਿੱਚ ਮਰ ਗਿਆ। ਉਸਦੀ ਪੱਥਰ-ਦਿਲੀ ਉਸਦੇ ਪਿਤਾ ਦੀ ਸ਼ੀਘਰ ਮੌਤ ਦਾ ਕਾਰਨ ਬਣੀ, ਕਿਉਂਕਿ ਉਹ ਆਪਣੇ ਪਿਤਾ ਦੀ ਕੁੱਲ ਜਾਇਦਾਦ ਦਾ ਉੱਤਰਾਧਿਕਾਰੀ ਚਾਹੁੰਦਾ ਸੀ। ਉਸਨੇ ਆਪਣੀ ਪਤਨੀ ਨੂੰ ਤਸੀਹੇ ਦਿੱਤੇ, ਬੱਚਿਆਂ ਨੂੰ ਯਾਤਨਾਵਾਂ ਦਿੱਤੀਆਂ, ਗੁਆਂਢੀਆਂ ਨਾਲ ਧੋਖੇ ਕੀਤੇ, ਜਿਸਨੂੰ ਵੀ ਲੁੱਟ ਸਕਦਾ ਸੀ ਲੁੱਟਿਆ ਅਤੇ ਫਿਰ ਇਹ ਘਿਨਾਉਣਾ ਵਿਅਕਤੀ ਮਰ ਗਿਆ। ਲੇਖ ਚੁੱਕਣ ਤੋਂ ਬਾਅਦ ਉਹ ਬੇਹਰਕਤ ਖੜ੍ਹਾ ਆਪਣੀ ਇਸ ਹਰਕਤ ਨੂੰ ਨਿਹਾਰਦਾ ਰਿਹਾ। ਮੈਂ ਨਜ਼ਰਾਂ ਘੁਮਾ ਕੇ ਵੇਖਿਆ ਕਿ ਸਭ ਕਬਰਾਂ ਖੁੱਲ੍ਹੀਆਂ ਹੋਈਆਂ ਸਨ। ਸਭ ਮੁਰਦੇ ਆਪਣੀਆਂ-ਆਪਣੀਆਂ ਕਬਰਾਂ ਵਿੱਚੋਂ ਨਿਕਲ ਆਏ ਸਨ ਅਤੇ ਉਹਨਾਂ ਨੇ ਆਪਣੀਆਂ-ਆਪਣੀਆਂ ਕਬਰਾਂ ਤੋਂ ਆਪਣੇ ਰਿਸ਼ਤੇਦਾਰਾਂ ਦੁਆਰਾ ਖੁਦਵਾਏ ਗਏ ਝੂਠੇ ਝੂਠ ਮਿਟਾ ਦਿੱਤੇ ਸਨ ਅਤੇ ਉਹਨਾਂ 'ਤੇ ਸੱਚ ਉਕਰ ਦਿੱਤਾ ਸੀ। ਅਤੇ ਮੈਂ ਵੇਖਿਆ ਕਿ ਆਪਣੇ ਜਿਉਂਦੇ ਜੀਅ ਉਹ ਆਪਣੇ ਸਭ ਆਪਣੇ ਗੁਆਂਢੀਆਂ 'ਤੇ ਉਤਪੀੜਕ, ਦੁਰਭਾਵਪੂਰਨ, ਬੇਈਮਾਨ, ਪਖੰਡੀ, ਝੂਠੇ, ਕਪਟੀ, ਨਿੰਦਕ ਤੇ ਈਰਖਾਲੂ ਰਹੇ ਸਨ। ਮੈਂ ਪੜ੍ਹਿਆ ਕਿ ਉਹਨਾਂ ਨੇ ਚੋਰੀਆਂ ਕੀਤੀਆਂ ਸਨ, ਧੋਖੇ ਦਿੱਤੇ ਸਨ, ਹਰ ਕਿਰਕਤ ਕੰਮ ਕੀਤਾ ਸੀ। ਇਹ ਚੰਗੇ ਪਿਤਾ, ਇਹ ਵਫ਼ਾਦਾਰ ਪਤਨੀਆਂ, ਇਹ ਸਮਰਪਿਤ ਸਪੁੱਤਰ, ਆਪਣੀਆਂ ਕੁਆਰੀਆਂ ਬੇਟੀਆਂ, ਇਹ ਸਨਮਾਨਿਤ ਵਪਾਰੀ ਔਰਤਾਂ ਤੇ ਮਰਦ ਹਨ ਜਿਨ੍ਹਾਂ ਨੇ ਉਹਨਾਂ ਦੇ ਸੰਬੰਧੀਆਂ ਦੇ ਅਨਿੰਦਨੀ ਲਿਖਵਾਇਆ ਸੀ। ਉਹ ਸਭ ਦੇ ਸਭ ਇੱਕ ਹੀ ਸਮੇਂ ਆਪਣੇ ਅੰਤਿਮ ਘਰ ਦੀ ਦਹਿਲੀਜ਼ 'ਤੇ ਸੱਚ ਲਿਖ ਰਹੇ ਸਨ, ਭਿਆਨਕ ਤੇ ਪਵਿੱਤਰ ਸੱਚ, ਜਿਸ ਤੋਂ ਹਰ ਵਿਅਕਤੀ ਅਣਭਿੱਜ ਸੀ ਜਾਂ ਘੱਟੋ-ਘੱਟ ਆਪਣੇ ਜਿਉਂਦੇ ਜੀਅ ਅਣਭਿੱਜ ਹੋਣ ਦਾ ਢੋਂਗ ਕਰਦਾ ਸੀ। ਮੈਨੂੰ ਵਿਚਾਰ ਆਇਆ ਕਿ ਉਹਨੇ ਵੀ ਆਪਣੀ ਸਮਾਧੀ 'ਤੇ ਕੁਝ ਨਾ ਕੁਝ ਜ਼ਰੂਰ ਲਿਖਿਆ ਹੋਵੇਗਾ ਅਤੇ ਹੁਣ ਮੈਂ ਬੇਵਕੂਫ਼ ਹੋ ਅੱਧ-ਖੁੱਲ੍ਹੇ ਤਾਬੂਤਾਂ, ਲਾਸ਼ਾਂ ਤੇ ਕੰਗਾਲਾਂ ਵਿੱਚੋਂ ਹੁੰਦਾ ਹੋਇਆ ਉਸਦੇ ਕੋਲ ਗਿਆ ਤੇ ਇਸ ਵਿਸ਼ਵਾਸ ਨਾਲ ਕਿ ਉਹ ਮੈਨੂੰ ਤੁਰੰਤ ਪਹਿਚਾਣ ਲਵੇਗੀ। ਮੈਂ ਤਾਂ ਉਸਨੂੰ ਇੱਕਦਮ ਪਹਿਚਾਣ ਲਿਆ, ਕਫ਼ਨ ਵਿੱਚ ਲਿਪਟੇ ਹੋਏ ਉਸਦੇ ਚਿਹਰੇ ਨੂੰ ਵੇਖੇ ਬਿਨਾਂ। ਅਤੇ ਸੰਗਮਰਮਰ ਦੇ ਕਰਾਸ 'ਤੇ ਜਿੱਥੇ ਕੁਝ ਸਮਾਂ ਪਹਿਲਾਂ ਮੈਂ ਪੜ੍ਹਿਆ ਸੀ, "ਉਸਨੇ ਕਿਸੇ ਨੂੰ ਚਾਹਿਆ, ਕਿਸੇ ਨੇ ਉਸਨੂੰ ਚਾਹਿਆ ਤੇ ਸਵਰਗ ਸਿਧਾਰ ਗਈ" ਦੇ ਸਥਾਨ 'ਤੇ ਮੈਂ ਉੱਕਰਿਆ ਹੋਇਆ ਪੜ੍ਹਿਆ, "ਇੱਕ ਦਿਨ ਆਪਣੇ ਪ੍ਰੇਮੀ ਨੂੰ ਧੋਖਾ ਦੇਣ ਲਈ ਉਹ ਮੀਂਹ ਵਿੱਚ ਬਾਹਰ ਗਈ, ਉਸਨੂੰ ਸਰਦੀ ਲੱਗ ਗਈ ਤੇ ਉਹ ਮਰ ਗਈ। ਮੈਨੂੰ ਲੱਗਦਾ ਹੈ ਕਿ ਸਵੇਰ ਹੁੰਦੇ ਹੀ ਲੋਕਾਂ ਨੇ ਮੈਨੂੰ ਉਸਦੀ ਕਬਰ 'ਤੇ ਬੇਹੋਸ਼ ਪਾਇਆ ਹੋਵੇਗਾ। Thank you. Please like, share and subscribe.